ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlogs channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਆਪਾਂ ਬਣਾਉਣਗੇ ਵਲੌਗ। ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵਲੌਗ ਕਿਵੇਂ ਦਾ ਲੱਗਦਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ ਆਪਾਂ ਹੁਣ ਉਧਰ ਮੱਝਾਂ ਕਨੀ ਜਾਣਗੇ, ਮੱਝਾਂ ਦਾ ਕੰਮ ਕਰ ਦਿਆਂਗੇ। ਪ੍ਰੀਤਪਾਲ ਜੀ ਅੱਜ ਆ ਗਈ ਨਾਨਕਿਆਂ ਤੋਂ ਤੇ ਨਾਲੇ ਲਈ ਸੰਧਾਰਾ, ਨਾਲੇ ਦਾ ਮਾਮਾ ਜੀ ਛੱਡ ਕੇ ਨਾ ਮੈਨੂੰ ਦੇ ਗਈ ਜੀ ਲੋਹੜੀ ਦਾ ਸੰਧਾਰਾ। ਤੇ ਇੱਕ ਮੰਮੀ ਨੇ ਮੈਨੂੰ ਸੌਲ ਲੈ ਕੇ ਭੇਜਿਆ। ਦੇਖੋ ਜੀ, ਮੈਂ ਸਟਾਲ ਜੀ ਕਿਹਾ ਸੀ, ਮੈਂ ਮੈਨੂੰ ਸਟਾਲ ਜੀ ਆਹ ਲੈ ਕੇ ਦਿਓ, ਮੈਂ ਸੌਲ ਨਾ ਲੈ ਕੇ ਦਿਓ, ਕਿ ਇਹ ਘਰੇ ਕੰਮ 'ਚ ਵਧੀਆ ਲੋਟ ਰਹਿੰਦਾ ਗਾ। ਜਿਹੜੇ ਸੌਲ ਨੇ ਉਹ ਕੰਮ 'ਚ ਸਾਂਭਦੇ ਨਹੀਂ ਹੈਗੇ। ਤੇ ਉੱਥੇ ਆਪਣੇ ਉਰੇ ਕਸ਼ਮੀਰੀ ਜੀ ਆਉਂਦੇ ਨਹੀਂ ਹੈਗੇ ਖੇਤਾਂ ਕਰਕੇ, ਉੱਥੇ ਪਿੰਡਾਂ 'ਚ ਤਾਂ ਵੀ ਆਉਂਦੇ ਰਹਿੰਦੇ ਨੇ। ਫਿਰ ਉਹਨਾਂ ਨੇ ਸਰਬਜੀਤ ਨੇ ਲੈਤੇ ਤੇ ਨਾਲ ਫਿਰ ਇੱਕ ਸਟਾਲ ਜਾਂ ਮੇਰੇ ਵਾਸਤੇ ਲੈ ਲਿਆ ਤੀ। ਫਿਰ ਮੈਂ ਉਹਨਾਂ ਨੂੰ ਦੱਸਤਾ ਸੀ, ਮੈਂ ਕਿਹਾ ਜੇ ਲਓਗੇ ਤਾਂ ਵੀ ਸਟਾਲ ਲਿਓ, ਸੌਲ ਨਾ ਲਿਓ, ਕਿਉਂ ਸਟਾਲ ਕੰਮ 'ਚ ਵਧੀਆ ਰਹਿੰਦੇ ਨੇ, ਹੌਲੇ ਹੁੰਦੇ ਨੇ, ਕੰਮ ਵਧੀਆ ਬਣ ਜਾਂਦਾ। ਸੌਲਾਂ ਨਾਲ ਤਾਂ ਸੌਲ ਹੀ ਨਹੀਂ ਸਾਂਭਦੇ ਹੈਗੇ। ਫਿਰ ਮੈਨੂੰ ਤਾਂ ਮੈਨੂੰ ਤਾਂ ਲੈਣੇ ਵੀ ਔਖਾ ਲੱਗਦਾ ਸੌਲ ਤਾਂ, ਕਿਉਂ ਭਾਰੀ ਹੁੰਦਾ ਹੈਗਾ। ਅੱਜ ਪ੍ਰੀਤਪਾਲ ਆ ਗਈ। ਅੱਜ ਇਹਦੇ ਡੈਡੀ ਜੀ ਕਹਿੰਦੇ ਕਹਿੰਦੇ ਸਾਰਾ ਦਿਨ ਤੁਹਾਡੇ ਕਹਿੰਦਾ ਪਿਸਰ ਪਿਸਰ ਕਹਿੰਦਾ ਕੁਸਰ ਕੁਸਰ ਕਹਿੰਦਾ ਲੋਟ ਹੀ ਨਹੀਂ ਆਉਣੀ ਹੈਗੀ। ਕਿਉਂ ਮੇਰੇ ਹੁਣ ਕਈ ਦਿਨ ਹੋ ਗਏ ਤੇ ਗਈ ਨੂੰ, ਤੇ ਇਹਦਾ ਵੀ ਮਸੀਂ ਜੀ ਲੱਗੇ। ਤੇ ਅੱਜ ਤਾਂ ਇਹਨੇ ਕਹਿ ਬੀਬੀ ਕਹਿੰਦੀ ਮੈਂ ਕਿਹਾ ਤੇ ਉਹਨੂੰ ਵੀ ਤੈਨੂੰ ਕੱਲ੍ਹ ਨੂੰ ਛੱਡ ਆਵਾਂਗੇ, ਕਹਿੰਦੀ ਜੀ ਨਹੀਂ ਲੱਗਿਆ। ਮੈਂ ਕਿਹਾ ਜੀ ਤਾਂ ਇਹਦਾ ਲੱਗ ਗਿਆ ਸੀ। ਕਹਿੰਦੀ ਆ ਕਹਿੰਦੀ ਮੈਨੂੰ ਐਂ ਹੋ ਗਿਆ ਵੀ ਮੈਂ ਆਏ ਸਾਲ ਨਵੇਂ ਸਾਲ ਨੂੰ ਨਾਨਕੇ ਹੁੰਨੀ ਹੈਗੀ, ਵੀ ਇੱਥੇ ਤਾਂ ਮੈਂ ਘਰੇ ਹੀ ਜਾਣਾ, ਮੈਂ ਤਾਂ ਨਹੀਂ ਰਹੀ। ਕਹਿੰਦੀ ਤੇਰੇ ਪਾਪੇ ਨੇ ਵੀ ਜ਼ੋਰ ਲਾ ਲਿਆ ਵੀ ਚੱਲ ਕੋਈ ਨਾ ਵੀ ਮੈਂ ਸਵੇਰੇ ਮੈਂ ਛੱਡ ਆਊਂਗਾ, ਵੀ ਅੱਜ ਤਾਂ ਤੈਨੂੰ ਹੋਰ ਰਹਿ ਜਾ। ਕਹਿੰਦੀ ਨਾ, ਕਹਿੰਦੀ ਮੈਂ ਤਾਂ ਜਾਣਾ ਹੀ ਆ। ਮੈਂ ਕਿਹਾ ਨਾ ਜੀ ਤਾਂ ਉਹਦਾ ਵਧੀਆ ਲੱਗ ਗਿਆ ਸੀ। ਮੈਂ ਕਿਹਾ ਗੱਲ ਕਰ, ਮੈਂ ਕਿਹਾ ਇਹ ਤਾਂ ਐਂ ਉਹ ਹੋ ਗਈ ਕਿ ਮੈਂ ਕਿਹਾ ਉਹ ਕਹਿੰਦੀ ਵੀ ਨਵੇਂ ਸਾਲ ਨੂੰ ਮੈਂ ਘਰੇ ਜਾਣਾ। ਤੇ ਚਲੋ ਜੀ ਆਪਾਂ ਕਰਦੇ ਹਾਂ ਹੁਣ ਕੰਮ ਧੰਦਾ। ਮਸ਼ੀਨ ਹਜੇ ਆਪਣੀ ਚੱਲੀ ਜਾਂਦੀ ਆ। ਤੇ ਅਸਮੀਤ ਦੇ ਕੱਪੜੇ ਜਿਹੜੇ ਫਤਿਹਗੜ੍ਹ ਸਾਹਿਬ ਗਏ ਹੋਏ ਤੇ ਕੱਪੜੇ ਦੋ ਦਿਨ ਹੋ ਗਏ ਤੇ ਆਪਾਂ ਤੋਂ ਕੱਪੜੇ ਧੋਤੇ ਨਹੀਂ ਗਏ ਹੈਗੇ। ਤੁਹਾਨੂੰ ਭੈਣਾਂ ਨੂੰ ਪਤਾ ਹੀ ਆ ਹਨਾ ਵੀ ਮੈਂ ਬਿਮਾਰ ਹੋ ਗਈ ਤੇ ਦੋ ਦਿਨ ਹੋ ਗਏ ਮੈਥੋਂ ਕੱਪੜੇ ਧੋਤੇ ਨਹੀਂ ਗਏ, ਤੇ ਉਹ ਕੱਪੜੇ ਅੱਜ ਆਪਾਂ ਮਸ਼ੀਨ ਲਾ ਰੱਖੀ ਹੈਗੀ ਤੇ ਮਸ਼ੀਨ ਹਜੇ ਚੱਲੀ ਹੋ ਜਾਂਦੀ ਹੈਗੀ। ਤੇ ਬੱਦਲਵਾਈ ਜਿਹੀ ਹੋਈ ਪਈ ਹੈਗੀ, ਠੰਡ ਹੋ ਰਹੀ ਹੈ, ਪੂਰੀ ਹਵਾ ਚੱਲ ਰਹੀ ਹੈਗੀ ਤੇਜ਼। ਅਸਮੀਤ ਨੇ ਉੱਧਰ ਮੈਂ ਸਾਨੂੰ ਸੰਨੀ ਪਾਈ ਜਾਂਦਾ ਗਾ, ਆਪਾਂ ਗੋਹਾ ਸਿੱਟਦੇ ਜੀ ਜਾਂਦੇ ਆਪਾਂ ਮੱਝਾਂ ਕਣੀ। ਤੇ ਚਲੋ ਜੀ
ਉਹਨੇ ਜਿਹੜੇ ਤਾਰ ਬੰਨੀ ਸੀ ਅਸ਼ਮੀਤ ਹੋਰੀ ਖੋਲ ਕੇ ਲੈ ਗਿਆ। ਹੁਣ ਕਿਹਾ ਸੀ ਮੈਂ ਉਹਨੂੰ, ਮੈਂ ਟਰਾਲੀ ਚੋਂ ਲਾ ਲਿਓ ਤਾਰ, ਉਹ ਤਰਪਾਲਾਂ ਜਿਹੀਆਂ ਬੰਨ ਕੇ ਲੈ ਕੇ ਗਏ ਸੀ। ਕਹਿੰਦਾ ਮੰਮੀ ਮੈਂ ਫੇਰ ਲਿਆਉਂਗਾ, ਠੰਡ ਹੋਈ ਪਈ ਆ। ਫਿਰ ਆਈ ਜੇ ਪਾਏ ਨੇ ਵਿੱਚ ਕੱਪੜੇ ਇਕੱਠੇ ਪਾ ਤੇ। ਸੂਰਜ ਦੇਖ ਮਾੜਾ ਜਿਹਾ ਦੀਂਦਾ ਗਾ ਹੁਣ। ਇੱਧਰ ਪਾ ਕੇ ਧੋ ਕੇ ਸੁੱਕਣੇ। ਮਾਂਜਾ ਤੇਰੇ ਲਵੇ
ਵੱਡੇ ਦਾ ਨਹੀਂ ਪਤਾ।
ਚਲੇ ਮੈਂ ਜਾ ਕੇ। ਅਸਮੀਤ ਨੇ ਇੱਧਰ ਸਵੇਰ ਵਾਲੇ ਕੱਖ ਵੀ ਪਾ ਕੇ ਰੱਖਤੇ। ਦੁੱਧ ਦੇ ਮਾਰੇ ਨੇ ਅੱਜ ਗੇਰਾਂ ਚ ਕੀਤੀ ਹੈਗੀ ਮੁੱਲ ਦਾ ਕਿੱਥੇ ਹੈ ਨਾ ਉਹ ਹੁੰਦਾ ਗਾ, ਦੇਖਦੇ ਆਂਗੇ ਫਿਰ। ਹੁਣ ਤਾਂ ਮੁੱਲ ਹੀ ਲੈਣਾ ਪਿਆ ਕਰੂਗਾ ਫਿਰ। ਦੁੱਧ ਕਰੀ ਤਾਂ ਬਹੁਤ ਔਖਾ ਹੋ ਜਾਂਦਾ। ਹੁਣ ਤਾਂ ਦੋ ਤਿੰਨ ਵਾਰਾਂ ਚਾਹ ਕਰਕੇ ਪੀਣੀ ਸੀ, ਕਿੱਥੇ ਅੱਜ ਸਵੇਰ ਦੀ ਫੇਰ ਅਸੀਂ ਤੋਂ ਚਾਹ ਕੀਤੀ ਵੀ ਆ।
ਅੱਠ ਦਸ ਵਾਰ ਤਾਂ ਗਲਾਸ ਸੀ।
ਆਹ ਕੱਪੜੇ ਵੀ ਨਹਾ ਕੇ ਹੁਣ ਕੱਢਦੇ ਆ, ਹੁਣ ਮਸ਼ੀਨ ਚ ਅੱਗੇ ਨੇ ਤਾਂ ਹੁਣ ਵਿੱਚੇ ਪਾ ਦਾਂਗੇ। ਨਾਲ ਨੂੰ ਤਾਂ ਹੁਣ ਇਕੱਠੀ ਧੋਤੇ।
ਲੱਕੀ।
ਕੱਲ ਇੱਕ ਭੈਣ ਨੇ ਜਿਹੜੀ ਨੇ ਮੈਨੂੰ ਫੋਨ ਕੀਤਾ ਸੀ, ਕਹਿੰਦੀ ਤੁਹਾਡਾ ਬੇਟਾ ਕਹਿੰਦੀ ਵੀਡੀਓ ਦੇ ਵਿੱਚ ਬਹੁਤ ਘੱਟ ਆਉਂਦਾ ਹੈਗਾ, ਕਹਿੰਦੇ ਉਹ ਵੀਡੀਓ ਦੇ ਵਿੱਚ ਨਹੀਂ ਆਉਂਦਾ ਹੈਗਾ। ਮੈਂ ਕਿਹਾ ਉਹ ਆਉਂਦਾ ਨਹੀਂ ਹੈਗਾ ਵੀਡੀਓ 'ਚ, ਘੱਟ ਹੀ ਆਉਂਦਾ ਹੈਗਾ। ਅੱਜ ਤੁਹਾਨੂੰ ਦਿਖਾਉਣੇ ਆਗੇ। ਲੱਕੀ ਤਾਂ ਆਪ ਦੋ ਦਿਨ ਹੋ ਗਏ ਬੈਠਾ ਸੀ, ਚੁੱਪ ਕਰਿਆ। ਦੇਖੋ ਜੀ ਮੇਰਾ ਬੇਟਾ ਮੈਂ ਤੁਹਾਨੂੰ ਕੱਖ ਪਾ ਰਿਹਾ ਹੈਗਾ। ਅਸੀਂ ਮੇਰੀ ਬੀਬੀ ਕਹਿੰਦੀ ਚੌਲਾਂ ਦੇ ਪਿੰਨੇ ਕਿਵੇਂ ਲੱਗੇ? ਮੈਂ ਸੰਤ ਮਾਂ ਪੁੱਤਾਂ ਨੂੰ ਵਧੀਆ ਲੱਗੀਆਂ, ਅਸੀਂ ਤਾਂ ਖਾ ਲਈਆਂ।
ਮੈਂ ਖਾਧੀ ਨਹੀਂ, ਮੈਂ ਕਿਹੜਾ ਖਾਧੀ ਆ।
ਹੈਂ ਖਾਧੀ ਤਾਂ ਹੈਗੀ ਆ।
ਖਾ ਤਾਂ ਲਈ ਸੀ, ਮੈਂ ਤਾਂ ਲਿਆ ਕੇ ਦਿੱਤੀ ਆਪ।
ਹਾਂ, ਮੈਂ ਸਾਨੂੰ ਤਾਂ ਭਾਈ ਸਵਾਦ ਲੱਗੀ, ਅਸੀਂ ਤਾਂ ਖਾ ਲਈਆਂ। ਬਹੁਤ ਵਧੀਆ ਬਣੀ ਬਣੀਆਂ ਹੋਈਆਂ ਸਵਾਦ ਸੀਆਂ। ਫਿਰ ਮੈਨੂੰ ਆਏ ਹੋ ਗਿਆ ਵੀ ਪਤਾ ਨਹੀਂ ਕਿਵੇਂ ਵਧੀਆ ਲੱਗਣਗੀਆਂ ਕਿ ਲੱਗਦੀਆਂ ਨਹੀਂ ਹੈਗੀ। ਮੈਂ ਕਿਹਾ ਨਾ ਵਧੀਆ ਬਣੀ ਹੋਈ ਤੀਆਂ, ਸਵਾਦ ਬਣੀ ਹੋਈ ਸੀ ਚੌਲਾਂ ਦੀਆਂ ਪਿੰਨੀਆਂ। ਕਹਿੰਦੇ ਮੈਂ ਵਿੱਕੀ ਨੂੰ ਹੋਰ ਆਖਿਆ ਸੀ, ਕਹਿੰਦੀ ਵਿੱਕੀ ਕਹਿੰਦੀ ਆ ਵੀ ਬਸ, ਕਹਿੰਦੀ ਬੀਬੀ ਇੰਨੀ ਅਸੀਂ ਖਾਵਾਂਗੇ ਇਸ ਤਾਂ।
ਹੋਰ ਇੱਕ ਡੱਬਾ, ਦੋ ਡੱਬੇ ਹੋ ਗਏ, ਵਾਧੂ ਨੇ। ਇੱਕ ਤਾਂ ਦੂਜਾ ਸੀ ਵੱਡਾ ਡੱਬਾ, ਇੱਕ ਛੋਟਾ ਸੀ।
ਤੋ ਹਾਂ, ਖੋਆ ਕਹਿੰਦੀ, ਕਹਿੰਦੇ ਸਮੀਤ ਆ ਜੂਗਾ, ਕਹਿੰਦੀ ਖੋਆ ਕੱਢ ਕੇ ਦੇ ਦੂੰਗੀ। ਹਾਂ ਪੁੱਤ ਨੂੰ। ਚਲੋ ਜੀ ਆਪਾਂ ਪਹੁੰਚ ਗਏ ਖੇਤ, ਆਪਾਂ ਗੰਢੇ ਲੈ ਕੇ ਜਾਂਦੇ ਹੈਗੇ। ਠੰਡ ਬਹੁਤ ਜ਼ਿਆਦਾ ਹੋਈ ਪਈ ਆ ਨਾ। ਤੇ ਮੈਂ ਕਹਿੰਦੀ ਗੋਭੀ ਕਰ ਲਓ ਅੱਜ, ਗੋਭੀ ਤੋਂ ਜੀ ਜੋ ਉਤਰ ਗਿਆ ਹੁਣ ਤਾਂ।
ਹੂੰ ਬਸ ਗੋਭੀ ਨਹੀਂ ਬਣਾਉਂਦੇ।
ਬਸ ਤਿੰਨ ਗੰਢੇ ਬਹੁਤ ਨੇ ਖਾਣ ਨੂੰ, ਖਾਣ ਵਾਸਤੇ ਲੈ ਕੇ ਆਉਣੇ ਨੇ।
ਸਵੇਰੇ ਤਾਂ ਪਰੌਂਠੇ ਬਣਾ ਲਾਂਗੇ।
ਆਹ ਦੇਖੀ ਗੋਭੀ, ਇੱਕ ਦੋ ਬਸ ਆਹੀ ਰਹਿ ਗਏ ਹੁਣ ਤਾਂ, ਦੋ ਦੋ ਤਿੰਨ ਕੁ ਫੁੱਲ ਸਾਰੇ ਲੈ ਗਏ।
ਹੂੰ
ਇਹ ਤਾਂ ਹੈਗੇ ਨੇ ਚਾਰ ਪੰਜ। ਹਵਾ ਠੰਡੀ ਠੰਡੀ ਐਂ ਚੱਲਦੀ ਆ, ਬਾਹਲੀ ਜ਼ਿਆਦਾ ਠੰਡ ਹੋ ਗਈ ਹੁਣ ਤਾਂ। ਕੱਲੇ ਗੰਢੇ ਪੱਟਣ ਆਏ ਤੇ ਆਪਾਂ ਅੱਜ ਖੇਤ। ਚਲੋ ਜੀ, ਆਪਾਂ ਖੇਤੋਂ ਆ ਗਏ ਸੀ, ਆ ਕੇ ਆਪਾਂ ਆਟਾ ਉਟਾ ਗੁੰਨ ਕੇ ਆਪਾਂ ਰੋਟੀ ਬਣਾਉਣਾ ਹੈਗੇ। ਪਰਾਤ ਆਪਾਂ ਨੇ ਜਿਹੜੀ ਪਿੱਤਲ ਦੀ ਲੈਤੀ ਸੀ ਉਹ ਆਪਾਂ ਨੇ ਲਾ ਲਈ ਅੱਜ, ਤੇ ਮੈਂ ਪ੍ਰੀਤਪਾਲ ਨੂੰ ਦਿਖਾ ਕੇ ਫੇਰ ਪਰਾਤ ਲਾਈ ਹੈਗੀ। ਉਹਨੇ ਦਿਨ ਹਜੇ ਮੈਂ ਲਾਈ ਨਹੀਂ ਸੀ ਪਰਾਤ, ਮੈਨੂੰ ਐ ਤੇ ਮੈਂ ਕਿਹਾ ਚਲੋ ਵੀ ਆ ਜਾਂਦੇ ਉਹਨੂੰ ਪ੍ਰੀਤਪਾਲ ਨੂੰ ਨਾਨਕਿਆਂ ਤੋਂ, ਮੈਂ ਵੀ ਆਪਾਂ ਫੇਰ ਪਰਾਤ ਲਾਵਾਂਗੇ। ਤੇ ਚਲੋ ਜੀ, ਆਪਾਂ ਕੱਲ ਤੁਹਾਡੇ ਨਾਲ ਬੁਣਤੀ ਵਾਲਾ ਬਲੌਗ ਸ਼ੇਅਰ ਕਰਿਆ ਸੀ, ਤੇ ਆਪਾਂ ਬਲੌਗ ਥੋੜਾ ਜਿਹਾ ਆਪਾਂ ਕੱਲ ਬਣਾ ਲਿਆ ਸੀ, ਤੇ ਫਿਰ ਆਪਾਂ ਬੁਣਤੀ ਵਾਲਾ ਬਲੌਗ ਫਿਰ ਸਾਨੂੰ ਐ ਹੋ ਗਿਆ ਵੀ ਕਈ ਭੈਣਾਂ ਦੇ ਹਨਾ ਕਮੈਂਟ ਆਉਂਦੇ ਸੀ ਤੇ WhatsApp ਤੇ ਮੈਸੇਜ ਵੀ ਆਉਂਦੇ ਤੇ ਫੋਨ ਵੀ ਆਉਂਦੇ ਵੀ ਅਸੀਂ ਕਿਵੇਂ ਨਾਪ ਦਈਏ। ਆਪਾਂ ਫਿਰ ਉਹ ਬਲੌਗ ਕੱਲ ਤੁਹਾਨੂੰ ਬਣਾ ਕੇ ਦੱਸਤਾ ਵੀ ਕਿਸ ਤਰ੍ਹਾਂ ਵੀ ਤੁਸੀਂ ਨਾਪ ਦੇ ਸਕਦੇ ਹੋਗੇ। ਤੇ ਸਭ ਤੋਂ ਪਹਿਲਾਂ ਜੀ ਤੁਹਾਨੂੰ ਨਵੇਂ ਸਾਲ ਦੇ ਬਹੁਤ ਬਹੁਤ ਵਧਾਈਆਂ। ਤੇ ਚਲੋ ਜੀ, ਆਪਾਂ ਹੁਣ ਬਣਾਉਣੇ ਹੈਗੇ ਰੋਟੀ। ਰੋਟੀ ਵੀ ਬਸ ਇੱਕ ਦੋ ਰਹਿ ਗਈਆਂ। ਟਾਈਮ ਹੈ ਜਿਹੜਾ ਸਾਢੇ ਪੰਜ ਹੋ ਗਏ। ਅਸੀਂ ਦੋ ਤਿੰਨ ਦਿਨ ਹੋ ਗਏ ਸੀ ਨਹੀਂ ਰੋਟੀ ਲਾ ਲੈਂਦੇ ਹਾਂ, ਖਾ ਲੈਂਦੇ ਹਾਂ, ਕਿਉਂ ਠੰਡ ਬਹੁਤ ਜ਼ਿਆਦਾ ਹੋਈ ਪਈ ਹੈ। ਫਿਰ ਐਂ ਹੋ ਜਾਂਦਾ ਵੀ ਚਲੋ ਅੰਦਰ ਬੈਠ ਜਾਈਏ ਨਾ। ਸਾਢੇ ਪੰਜ ਹੋ ਗਏ ਨੇ, ਆਪਾਂ ਰੋਟੀ ਬਣਾਉਣ ਲੱਗ ਰਹੇ ਹਾਂਗੇ। ਤੇ ਪ੍ਰੀਤਪਾਲ ਕਹਿੰਦੀ ਮੈਂ ਖਾਣੇ ਨੇ ਪਰੌਂਠੇ। ਹੁਣ ਪਰੌਂਠੇ ਲਾਵਾਂ ਚਟਨੀ ਵਾਲੇ, ਆਈ ਲਾ ਦੇਣੀ ਆ ਚਟਨੀ ਉਹ ਕਰਨੀ।
ਹੂੰ।
ਕਹਿੰਦੀ ਮੈਨੂੰ ਚਟਨੀ ਵਾਲੇ ਪਰੌਂਠੇ ਬਣਾ ਕੇ ਦੇ ਮੰਮੀ, ਬਹੁਤ ਖਾਂਦੀ ਹੈਗੀ ਚਟਨੀ ਵਾਲੇ ਪਰੌਂਠੇ ਬਣਵਾ ਬਣਾ। ਚਲ ਤੈਨੂੰ ਹੁਣ ਚਟਨੀ ਵਾਲੇ, ਇਹਨੇ ਚਟਨੀ ਰਗੜੇ, ਕਹਿੰਦੀ ਮੈਨੂੰ ਪਰੌਂਠੇ ਬਣਾ ਕੇ ਦੇ। ਗੈਸ ਘੱਟ ਕਰ ਦੀ। ਚਲੋ ਜੀ, ਆਪਾਂ ਹੁਣ ਲਾ ਦੀ ਪ੍ਰੀਤਪਾਲ ਦੇ ਪਰੌਂਠੇ ਚਟਨੀ ਵਾਲੇ। ਇਹ ਸਵੇਰੇ ਵਧੀਆ ਲੱਗਦੇ ਨੇ।
ਮੈਨੂੰ ਤਾਂ ਹੁਣ ਵਧੀਆ ਲੱਗਦੇ ਨੇ, ਮੈਨੂੰ ਭੁੱਖ ਲੱਗ ਰਹੀ ਬਾਹਲੀ ਜ਼ਿਆਦਾ। ਮੈਨੂੰ ਤਾਂ ਵਧੀਆ ਹੀ ਲੱਗਣਗੇ ਹੁਣ।
ਜਦੋਂ ਗਈ ਤੇ ਅਸ਼ਮੀਤ ਵੀ ਰੋਜ਼ ਪਰੌਂਠੇ ਲਹਾ ਕੇ ਖਾਂਦਾ। ਕੱਲ ਉਹਨੇ ਕੱਲ ਅਸ਼ਮੀਤ ਨੇ ਪਤਾ ਕੀ ਕੀਤਾ, ਮੈਂ ਤਾਂ ਕੰਮ ਕਰਦੀ ਸੀ, ਮੈਂ ਆਖਿਆ ਵੀ ਰਸੋਈ 'ਚ ਕੀ ਕਰੀ ਜਾਂਦਾ ਅਸ਼ਮੀਤ, ਮੈਨੂੰ ਪਤਾ ਨਹੀਂ ਲੱਗ ਰਿਹਾ ਹੈਗਾ। ਮੈਂ ਅਸ਼ਮੀਤ ਨੂੰ ਪੁੱਛਿਆ, ਮੈਂ ਕਿਹਾ ਚਾਹ ਬਣਾਉਣ, ਕਹਿੰਦਾ ਨਾ, ਕਹਿੰਦਾ ਚਾਹ ਤਾਂ ਮੈਂ ਬਣਾ ਲਈ। ਚਾਹ ਅਸ਼ਮੀਤ ਬਣਾ ਹੁੰਦਾ ਸੀ ਦੂਜੇ ਦੂਜੀ ਵਾਰ, ਤੇ ਕਹਿੰਦਾ ਰੋਟੀ ਨਾਲ ਚਾਹ ਪੀਊਂਗਾ ਮੈਂ ਤਾਂ ਪਰੌਂਠਿਆਂ ਨਾਲ। ਉਹਨੇ ਕੀ ਕੀਤਾ, ਆਹ ਗੰਢੇ ਲਿਆ ਕੇ ਤਾਜ਼ੇ ਹਰੇ ਪੱਟ ਕੇ ਵਿੱਚ ਤਾਂ ਭੂਕਾਂ ਚੀਰ ਲਈਆਂ, ਵਿੱਚੇ ਗੰਢੇ ਚੀਰ ਲਏ, ਵਿੱਚ ਕਾਲੀਆਂ ਮਿਰਚਾਂ ਪਾ ਲਈਆਂ।
ਸਾਬਤੀ ਵਾਲੀਆਂ ਦੱਸਿਆ ਵੀ ਨਹੀਂ ਹੈਗਾ ਮੈਨੂੰ।
ਹੂੰ।
ਉਹਦੇ 'ਚ ਮੈਂ ਰੋਟੀ ਲਾਹੁਣ ਲੱਗੀ, ਆਟੇ 'ਚ ਉਹ ਕਰ ਲਿਆ। ਮੈਂ ਕਿਹਾ ਕਿਵੇਂ ਬਣਾ ਕੇ ਦੇਵਾਂ? ਕਹਿੰਦਾ ਮੰਮੀ ਆਟੇ ਦੇ ਵਿੱਚ ਹੀ ਗੁੰਨ ਲੈ। ਮੈਂ ਕਿਹਾ ਇਹਦੇ ਵਿੱਚ ਤਾਂ ਕਾਲੀਆਂ ਮਿਰਚਾਂ ਪਾ ਰੱਖੀਆਂ ਨੇ, ਹੋਰ ਲਾਉਣੀਆਂ ਫਿਰ ਪਰੌਂਠਾ ਬਣਨਾ ਨਹੀਂ ਵਧੀਆ।
ਹੋਰ ਲਾ ਦੇ ਹੋਰ। ਹੂੰ।
ਉੱਪਰ ਧਰ ਕੇ ਖਾਂਦੇ ਹੁੰਦੇ ਨੇ। ਇਹਨੂੰ ਪਤਾ ਨਹੀਂ ਕੀ ਪ੍ਰੀਤਪਾਲ ਚਾਹੀਦੀ ਕੋਈ ਸਬਜ਼ੀ ਹੋਵੇ ਤੇ ਗਾਜਰਾਂ ਦੀ ਸਬਜ਼ੀ ਹੋਵੇ ਤਾਂ ਵੀ ਕਹੂਗੀ ਮੰਮੀ ਉੱਪਰ ਧਰ ਕੇ ਪਰੌਂਠਾ ਬਣਾ ਕੇ ਦੇ। ਚਟਨੀ ਹੋਵੇ, ਚਟਨੀ ਤਾਂ ਇਹਨੇ ਐਂ ਬਣਵਾਉਣੀ ਬਣਵਾਉਣੇ ਨੇ। ਸਬਜ਼ੀ ਤੇ ਵੀ ਕਹੂਗੀ ਐਂ ਪਰੌਂਠੇ ਬਣਾ ਕੇ ਦਿਓ। ਇਹ ਤਾਂ ਬਾਹਰ ਹੀ ਖਿੰਡ ਜੇ ਜਾਂਦੇ ਨੇ। ਸਬਜ਼ੀ ਵਾਲੇ ਹੋਣ ਜਾਂ ਚਟਨੀ ਵਾਲੇ ਹਨ, ਪਰੌਂਠੇ ਵਿੰਗੇ ਟੇਢੇ ਜਿਹੇ ਬਣ ਜਾਂਦੇ ਨੇ, ਸਿੱਧੇ ਨਹੀਂ ਬਣਦੇ, ਉਹ ਖਿੰਡ ਜਾਂਦੇ ਨੇ, ਲੋਟ ਨਹੀਂ ਆਉਂਦੇ ਹੈਗੇ।
ਉਹ ਐਂ ਬਣਦੇ ਨੇ, ਵਿੱਚ ਖਿੰਡ ਜਾਂਦੇ ਗਿੱਲੀ।
ਮੇਰੇ ਇੱਕ ਦੇਖਿਆ ਇੱਥੇ ਕੰਡਾ ਵੱਜਿਆ ਤੀ, ਹਾਂ ਇਹਦੇ ਵਿੱਚ ਹੀ ਹੈਗਾ ਕੰਡਾ ਇੱਥੇ। ਰਾਤ ਜੀ ਪੈ ਰਹੀ ਹੈ, ਪੱਕ ਕੇ ਨਿਕਲੂਗਾ ਨਾ ਇਹ ਪੱਕਦਾ ਗਾ, ਪੱਕ ਜੇ ਛੇਤੀ ਲੋਟ ਆ ਜੇ। ਇਹ ਜਦੋਂ ਕਿਤੇ ਐਂ ਵੱਜਦੀ ਹੈ ਬਾਂਹ ਹੇਠਾਂ, ਫਿਰ ਆਹ ਲੱਗਦਾ ਦੁੱਖ ਲੱਗਦਾ ਗਾ।
ਬਸ।
ਚਲੋ ਜੀ, ਆਪਾਂ ਬਣਾ ਲਿਆ ਪ੍ਰੀਤਪਾਲ ਵਾਸਤੇ ਚਟਨੀ ਵਾਲਾ ਪਰੌਂਠਾ। ਚਲੋ ਜੀ, ਤੁਸੀਂ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਲੌਗ ਕਿਵੇਂ ਦਾ ਲੱਗਿਆ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਤੇ ਇੱਕ ਭੈਣਾਂ ਨੂੰ ਪੁੱਛਦੇ ਆਂਗੇ ਵੀ ਆਪਾਂ ਤੁਸੀਂ ਸਲਾਹ ਦਿਓ ਸਾਨੂੰ ਕਮੈਂਟਾਂ ਦੇ ਵਿੱਚ, ਤੇ ਵੀ ਆਪਾਂ ਬੁਣਤੀ ਵਾਲਾ ਚੈਨਲ ਬਣਾਉਣ ਨੂੰ ਕਹਿੰਦੇ ਆਂਗੇ ਵੀ ਤੁਸੀਂ ਸਾਰੇ ਜਾਣੇ ਦੱਸੋ ਵੀ ਆਪਾਂ ਇਸੇ ਤੇ ਬੁਣਤੀ ਪਾਉਣੀ ਸਿਖਾਉਣ ਸਿਖਾਉਣਗੇ, ਜਿਵੇਂ ਵੀ ਆਪਾਂ ਉਹ ਬੁਣਤੀਆਂ ਪਾਇਆ ਕਰਾਂਗੇ, ਵੀ ਜਿਹੜਾ ਕੁਛ ਵੀ ਆਪਾਂ ਬੁਣਿਆ ਕਰਾਂਗੇ, ਵੀ ਕੋਟੀ ਸਵੈਟਰ ਕੁਛ ਵੀ ਆਪਾਂ ਉਹ ਪਾਇਆ ਕਰਾਂਗੇ, ਵੀ ਆਪਾਂ ਇਸੇ ਉਹ 'ਤੇ ਪਾਇਆ ਕਰੀਏ ਚੈਨਲ ਤੇ ਕਿ ਵੀ ਅੱਡ ਬਣਾਈਏ। ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੇ ਵੀ ਤੁਸੀਂ ਅੱਡ ਬਣਾਓ, ਵੀ ਉਹ 'ਤੇ ਨਾ ਤਾਂ ਬੁਣਤੀ ਦੱਸਿਆ ਕਰਿਓ, ਵੀ ਨਾਲੇ ਉਸੇ 'ਤੇ ਤੁਸੀਂ ਪਾਇਆ ਕਰੋ ਕੋਟੀ ਸਵੈਟਰ ਜੋ ਵੀ। ਕੱਲ੍ਹ ਨੂੰ ਮਿਲਦੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।